ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਹਾਂ ਨੀਤੂ ਬਾਤਿਸ਼। ਪੰਜਾਬ ਦੇ ਵਿੱਚ ਮੁਫਤ ਬੱਸ ਸੇਵਾ ਦਾ ਆਨੰਦ ਲੈਣ ਵਾਲੀਆਂ ਮਹਿਲਾਵਾਂ ਦੇ ਲਈ ਇੱਕ ਬੁਰੀ ਖਬਰ ਸਾਹਮਣੇ ਆਈ ਹੈ। ਦਰਅਸਲ ਹੁਣ ਪੰਜਾਬ ਦੇ ਵਿੱਚ ਆਧਾਰ ਕਾਰਡ ਦੇ ਉੱਤੇ ਬੱਸ ਦੀ ਟਿਕਟ ਨਹੀਂ ਕੱਟੀ ਜਾਵੇਗੀ ਤੇ ਜਲਦ ਹੀ ਇਸ ਨੂੰ ਲੈ ਕੇ ਪੰਜਾਬ ਸਰਕਾਰ ਇੱਕ ਨਵੀਂ ਪਾਲਿਸੀ ਤਿਆਰ ਕਰਨ ਵਾਲੀ ਹੈ। ਬੇਸ਼ੱਕ ਉਸ ਦੇ ਵਿੱਚ ਦੋ ਕਾਰਡ ਹੋਰ ਐਡ ਕੀਤੇ ਜਾਣਗੇ, ਜਿਨ੍ਹਾਂ ਦੇ ਉੱਤੇ ਬੱਸ ਦੀ ਟਿਕਟ ਕੱਟੀ ਜਾਵੇਗੀ, ਪਰ ਆਧਾਰ ਕਾਰਡ ਨੂੰ ਲੈ ਕੇ ਕੀ ਗਲਤਫਹਿਮੀ ਹੋਈ ਹੈ, ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਦਰਅਸਲ ਕਈ ਵਾਰ ਆਧਾਰ ਕਾਰਡ ਦੇ ਉੱਤੇ ਟਿਕਟ ਕੱਟਣ ਦੇ ਵਿੱਚ ਕੰਡਕਟਰ ਕੋਲੋਂ ਨੰਬਰ ਗਲਤ ਲਿਖਿਆ ਜਾਂਦਾ ਸੀ, ਜਿਸ ਨੂੰ ਲੈ ਕੇ ਕਿ ਪੰਜਾਬ ਸਰਕਾਰ ਦੇ ਵੱਲੋਂ ਹੁਣ ਵੱਡਾ ਫੈਸਲਾ ਲਿਆ ਗਿਆ ਹੈ, ਜਿਸ ਦੀ ਜਾਣਕਾਰੀ ਪੰਜਾਬ ਰੋਡਵੇਜ਼ ਦੇ ਐਮਡੀ ਗੁਰਪ੍ਰੀਤ ਸਿੰਘ ਨੇ ਜਾਰੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਮੁਫਤ ਬੱਸ ਸੇਵਾ ਦੇ ਵਿੱਚ ਬਦਲਾਅ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਦੇ ਮੁਤਾਬਿਕ ਦੋ ਹੋਰ ਕਾਰਡਾਂ ਦਾ ਸੁਝਾਅ ਦਿੱਤਾ ਗਿਆ ਹੈ। ਦੱਸ ਦਈਏ ਕਿ ਬੱਸ ਦੇ ਕੰਡਕਟਰ ਕੋਲੋਂ ਵਾਰ-ਵਾਰ ਗਲਤੀਆਂ ਹੋਣ ਦੇ ਬਾਅਦ ਪੂਰਾ ਡਾਟਾ ਨਹੀਂ ਪਹੁੰਚਦਾ ਸੀ, ਜਿਸ ਕਾਰਨ ਹੁਣ ਆਧਾਰ ਕਾਰਡ ਬੰਦ ਕੀਤੇ ਜਾਣਗੇ। ਤੇ ਇਹ ਵੀ ਦੱਸ ਦਈਏ ਕਿ ਪੰਜਾਬ ਦੇ ਵਿੱਚ ਹਰ ਮਹੀਨੇ ਤਕਰੀਬਨ ਕਰੋੜਾਂ ਔਰਤਾਂ ਸਰਕਾਰੀ ਬੱਸ ਦੇ ਵਿੱਚ ਆਧਾਰ ਕਾਰਡ ਤੇ ਮੁਫਤ ਸਫ਼ਰ ਕਰਦੀਆਂ ਨੇ ਤੇ ਇਸੇ ਦੇ ਕਾਰਨ ਇਸ ਲੜੀ ਦੇ ਵਿੱਚ ਦੋ ਹੋਰ ਕਾਰਡ ਸ਼ਾਮਲ ਕੀਤੇ ਜਾਣ ਦਾ ਸੁਝਾਅ ਰੱਖਿਆ ਗਿਆ ਹੈ, ਜਿਨ੍ਹਾਂ ਨੂੰ ਦੇਖਦੇ ਹੋਇਆਂ ਮੁਫਤ ਬੱਸ ਸੇਵਾ ਦਾ ਲਾਹਾ ਔਰਤਾਂ ਲੈ ਸਕਣਗੀਆਂ ਤੇ ਪਰ ਕੰਡਕਟਰਾਂ ਦੀ ਮੁਸ਼ਕਿਲ ਦਾ ਵੀ ਹੱਲ ਹੋ ਜਾਵੇਗਾ। ਇਹ ਦੋ ਕਾਰਡ ਨੇ RFID ਯਾਨੀ ਕਿ ਰੇਡੀਓ ਫ੍ਰੀਕੁਐਂਸੀ ਆਇਡੈਂਟੀਫਿਕੇਸ਼ਨ ਡਿਵਾਈਸ ਅਤੇ NCMC National Common Mobility Card। ਇਹ ਦੋਵੇਂ ਨਵੇਂ ਕਾਰਡ ਸਹੂਲਤ ਦੇ ਵਜੋਂ ਦਿੱਤੇ ਜਾਣਗੇ, ਜਿਨ੍ਹਾਂ ਦੋਵਾਂ ਕਾਰਡਾਂ ਵਿੱਚੋਂ ਇੱਕ ਵੀ ਹੋਣ ਤੇ ਸਰਕਾਰੀ ਬੱਸ ਦੇ ਵਿੱਚ ਮੁਫਤ ਸੇਵਾ ਦਾ ਲਾਹਾ ਬੀਬੀਆਂ ਲੈ ਸਕਣਗੀਆਂ। ਫਿਲਹਾਲ ਇਹ ਨਹੀਂ ਦੱਸਿਆ ਗਿਆ ਕਿ ਇਹ ਕਾਰਡ ਕਦੋਂ ਸ਼ੁਰੂ ਹੋਣਗੇ, ਪਰ ਬੱਸ ਚਾਲਕਾਂ ਦੇ ਵੱਲੋਂ ਆਧਾਰ ਕਾਰਡ ਬੰਦ ਕਰਨ ਦੀ ਛੇਤੀ ਤਿਆਰੀ ਕੀਤੀ ਜਾ ਰਹੀ ਹੈ।